ਤੁਸੀਂ ਦੇਖ ਲਓ ਸਾਡਾ ਕਿਆ ਹਾਲ ਆ ਜੀ। ਇਹ ਸਰਕਾਰਾਂ ਕੁਛ ਨਹੀਂ ਕਰਦੀਆਂ ਹੈਗੀਆਂ ਜੀ। ਇਹਨਾਂ ਨੂੰ ਸਰਕਾਰਾਂ ਨੂੰ ਇੱਥੇ ਪਹੁੰਚਣਾ ਚਾਹੀਦਾ, ਪਰ ਇਹ ਸਰਕਾਰਾਂ 1 ਮਿੰਟ ਵੀ ਕਿ 15 ਮਿੰਟ ਆਇਆ ਬੰਦਾ ਜਿਹੜਾ ਹੁਣ LMA ਬਣਿਆ ਹੋਇਆ।
ਤੇ ਤੁਸੀਂ ਦੇਖੋ ਸੰਗਤਾਂ ਦਾ ਹਜੂਮ ਕਿੰਨਾ ਹੈ। ਇਹ ਬਾਬੇ ਨਾਨਕ ਦੀ ਕਿਰਪਾ ਹੈ ਜਿਹੜੀ ਇਹ ਸੰਗਤਾਂ ਨੂੰ ਇਹ ਗੁੜ੍ਹਤੀ ਮਿਲੀ ਹੋਈ ਆ। ਇਹ ਸਾਡੇ ਖੂਨ ਵਿੱਚ ਆ ਵੀ ਲੋਕਾਂ ਦੀ ਸੇਵਾ, ਮਾੜਾ ਜਿਹਾ ਮੌਕਾ ਕਿਤੇ ਮਿਲੇ ਵੱਧ ਚੜ੍ਹ ਕੇ ਜਿਹੜੇ ਹਿੱਸਾ ਪਾਉਂਦੇ ਆ।
15 ਮਿੰਟ ਲਈ ਆਏ ਤੇ ਉਹ ਵੀ ਉੱਥੇ ਖੜ ਕੇ ਚਲੇ ਗਏ। ਇੱਥੇ ਸਾਡੇ ਕੋਲ ਇੱਥੇ ਤੱਕ ਕੋਈ ਨਹੀਂ ਆਇਆ। ਬਾਹਰ ਜਾ ਕੇ ਉਹ ਵੀਡੀਓ ਬਣਾਉਂਦੇ ਆ ਵੀ ਅਸੀਂ ਪਾਣੀ ਸਾਫ਼ ਕਰਦੇ ਆ ਸੜਕਾਂ ਦਾ। ਇਹ ਗੱਲ ਥੋੜੀ ਹੁੰਦੀ ਆ। ਸਰਕਾਰ ਨੂੰ ਇੱਥੇ ਆਉਣਾ ਚਾਹੀਦਾ, ਜਿਹੜੇ LMA ਬਣੇ ਹੋਏ ਆ ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਵੀਰ ਜੀ।
ਇਹ ਜਜ਼ਬਾ ਹੈ ਨੌਜਵਾਨਾਂ ਦੇ ਵਿੱਚ, ਕਿਉਂਕਿ Army ਦੇ ਜਿਹੜੇ ਰੋਡ ਮੈਪ ਨੇ ਉਹ ਵੀ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਇਸ ਪਾਸੇ ਨੂੰ Army ਲੱਗੀ ਹੋਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਜਾਲ ਲਾ ਕੇ ਉਹਦੇ ਵਿੱਚ ਇੱਕ ਕੱਪੜਾ ਲਾ ਕੇ ਉਹਦੇ ਵਿੱਚ ਲੱਕੜ ਪਾਈ ਜਾ ਰਹੀ ਹੈ ਜਿੰਨੀ ਵੀ ਇੱਥੇ ਵੱਢੀ ਗਈ ਸੀਗੀ।
ऐसा जो इस्तेमाल करके बनाता है जिसको ज्ञान बास्केट के नाम से जाना जाता है।
ਓਕੇ।
ये जो है आपको लॉन्ग समय, लॉन्ग लाइफ जो है आपको वैलिडिटी देता है।
ਇੱਕ ਦੀਵਾਰ ਤਿਆਰ ਕੀਤੀ ਜਾ ਰਹੀ ਹੈ, ਇਹਦੇ ਵਿੱਚ ਜਿਹੜੇ ਨੇ ਕੱਪੜਾ ਲਾ ਕੇ, ਜਿਹੜਾ ਆਹ ਵਾਲਾ ਕੱਪੜਾ ਹੈ ਇਹਨੂੰ ਲਾ ਕੇ ਉਸ ਤੋਂ ਬਾਅਦ ਇਹਨੂੰ ਉਹਦੇ ਵਿੱਚ ਸਿੱਟਿਆ ਜਾਏਗਾ ਪਾਣੀ ਦੇ ਵਿੱਚ। ਫਿਰ ਉਸ ਤੋਂ ਬਾਅਦ ਜਿਹੜਾ ਉਹਦੇ ਵਿੱਚ ਗੱਟੇ ਸੁੱਟੇ ਜਾਣਗੇ। ਉੱਪਰੋਂ ਜਿਹੜੇ ਗੱਟੇ ਮਿੱਟੀ ਦੇ ਭਰ ਕੇ ਰੇਤੇ ਦੇ ਸਿੱਟੇ ਜਾਂਦੇ ਨੇ, ਉਹ ਕੰਧ ਦੇ ਵਿੱਚ ਪਾਏ ਜਾਂਦੇ ਨੇ।
ਵਾਹਿਗੁਰੂ ਕਰ ਰਿਹਾ ਜੋ ਕਰ ਰਿਹਾ, ਅਸੀਂ ਕੌਣ ਹੁੰਦੇ ਆ ਕਰਨ ਵਾਲੇ। ਆ ਰਾਤ ਦੇ ਆਏ ਹੋਏ ਆ, ਡਿਊਟੀ ਲੱਗੀ ਹੋਈ ਆ, ਕਰ ਰਹੇ ਆ, ਜਿੰਨਾ ਕੁ ਹੋ ਸਕਿਆ ਕਰਾਂਗੇ।
ਅਸੀਂ ਤਾਂ ਜੀ ਦੇਖੋ ਜਿੰਨੇ ਵੀ ਪੰਜਾਬੀ ਆ ਸਾਨੂੰ ਦੇਖ ਰਹੇ ਆ, ਉਹਨਾਂ ਨੂੰ ਇੱਕੋ ਗੱਲ ਕਹਿੰਦੇ ਆ ਵੀ ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਜੰਗ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਹਾਂ, ਸਾਡੀ Army ਹੈ, ਸਾਡੀ ਬਹੁਤ ਮਦਦ ਕਰ ਰਹੀ ਹੈ ਜੀ। ਸਵੇਰ ਦੇ ਲੱਗੇ ਹੋਏ ਆ ਜੀ, ਬਾਕੀ ਆਪਣਾ ਇਲਾਕਾ ਪੂਰਾ ਲੱਗਿਆ ਹੋਇਆ ਜੀ। ਜੇ ਆਪਾਂ ਕਿਸੇ ਦੀ ਮਦਦ ਕਰੂੰਗੇ ਤਾਂ ਸਾਡੇ ਨਾਲ ਵੀ ਕੋਈ ਖੜੂਗਾ ਜੀ।
ਇਹ ਸਰਕਾਰ ਗਾਹਾਂ ਨੂੰ ਆਣੀ ਨਹੀਂ ਚਾਹੀਦੀ। ਮੈਂ ਜ਼ੋਰ ਨਾਲ ਕਹਿੰਦਾ ਵੀ ਇਹ ਸਰਕਾਰ ਨਹੀਂ ਆਣੀ ਚਾਹੀਦੀ।
ਜਿਵੇਂ ਕਿ ਤੁਹਾਨੂੰ ਅਸੀਂ ਕੱਲ੍ਹ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਵਜੀਦਪੁਰ ਦੇ ਨੇੜੇ ਪੈਂਦੇ Satluj ਦਰਿਆ ਦੇ ਕੰਢੇ ਦੇ ਉੱਤੋਂ ਜਿਸ ਤਰੀਕੇ ਦੇ ਨਾਲ ਮਾਰ ਪੈ ਰਹੀ ਹੈ, ਲਗਾਤਾਰ ਪਾੜ ਵੱਧ ਰਿਹਾ ਸੀਗਾ, ਉਸ ਨੂੰ ਬਚਾਉਂਦੇ ਹੋਏ ਜਿਹੜੇ ਆ Army ਪਹੁੰਚੀ ਹੈ, ਨਾਲ ਦੀ ਨਾਲ ਜਿਹੜੇ ਆਪ ਮੁਹਾਰੇ ਲੋਕ ਨੇ ਇੱਥੇ ਕੰਮ ਕਰ ਰਹੇ ਨੇ। ਜਿਵੇਂ ਅਸੀਂ ਤੁਹਾਨੂੰ ਰਾਤ ਦਾ ਦਿਖਾ ਰਹੇ ਹਾਂ, ਤਾਂ ਨੌਜਵਾਨਾਂ ਦੇ ਵਿੱਚ ਜਜ਼ਬਾ ਹੌਸਲਾ ਹੈ ਤੇ ਉਹ ਜੈਕਾਰੇ ਲਾਉਂਦੇ ਹੋਏ ਜਿਹੜੇ ਕੰਮ ਕਰ ਰਹੇ ਨੇ। ਤੁਸੀਂ ਤਸਵੀਰ ਦੇਖ ਸਕਦੇ ਹੋ, ਇਹ ਵਜੀਦਪੁਰ ਪਿੰਡ ਦੇ ਨੇੜੇ ਜਿਹੜਾ ਬੰਨ ਨੂੰ ਜਿਹੜਾ ਜਿਸ ਤਰੀਕੇ ਦੇ ਨਾਲ ਫਾੜ ਪੈ ਰਿਹਾ ਸੀਗਾ, ਜੈਕਾਰੇ ਲਾਉਂਦੇ ਹੋਏ ਇੱਥੇ ਕੰਮ ਕਰ ਰਹੇ ਨੇ। ਬੋਲੇ ਸੋ ਨਿਹਾਲ ਦੇ ਜਿਹੜੇ ਜੈਕਾਰੇ ਲੱਗ ਰਹੇ ਨੇ ਇੱਥੇ। ਤਸਵੀਰ ਜਿਹੜੀ ਆ ਮੈਂ ਤੁਹਾਨੂੰ ਸਾਂਝੀ ਕਰ ਰਿਹਾ, ਇਹ ਹੈ Satluj ਦਰਿਆ ਦਾ ਕੰਢਾ, ਜਿੱਥੇ ਕਿ ਪਹਿਲਾਂ ਤਾਰ ਲਾਈ, ਗੱਟੇ ਲਾਏ, ਉਸ ਤੋਂ ਬਾਅਦ ਜਿਹੜਾ ਅੱਗੇ ਵੱਲ ਨੂੰ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤਸਵੀਰ ਜਿਸ ਤਰੀਕੇ ਨਾਲ ਪਾਣੀ ਦਾ ਵਹਾਅ ਲਗਾਤਾਰ ਹੋ ਰਿਹਾ, ਕਿਉਂਕਿ ਰਾਤੀ ਪਾਣੀ ਤੇਜ਼ ਬਹੁਤ ਸੀਗਾ, ਦੱਸਿਆ ਜਾ ਰਿਹਾ ਸੀਗਾ 1.25 ਲੱਖ ਦੇ ਨੇੜੇ ਤੇੜੇ ਜਿਹੜਾ ਕਿਊਸਿਕ ਛੱਡਿਆ ਗਿਆ ਸੀਗਾ ਪਾਣੀ। ਪਰ ਹੁਣ ਜਿਹੜੀ ਸਥਿਤੀ ਹੈ, ਜਿਵੇਂ ਇੱਥੇ ਬਈ ਹੋਰਾਂ ਨੇ ਜ਼ੋਰ ਲਾਇਆ, ਕਿਉਂਕਿ ਇੱਥੇ ਬਹੁਤ ਸਾਰੇ ਪਪੂਲਰ ਸੀਗੇ, ਇੱਥੇ ਬਹੁਤ ਜ਼ਿਆਦਾ ਪਪੂਲਰ ਸੀਗੇ ਤੇ ਉਹਨਾਂ ਨੂੰ ਵੱਢ ਕੇ ਵਿੱਚ ਸੁੱਟਿਆ ਗਿਆ। ਹੁਣ ਜਿਹੜੇ ਗੱਟੇ ਭਰ ਭਰ ਕੇ ਮਿੱਟੀ ਦੇ ਉਹ ਲਾਏ ਗਏ ਨੇ, ਜਾਲ ਲਾਇਆ ਗਿਆ ਕਿ ਪਾਣੀ ਅੱਗੇ ਵੱਲ ਨੂੰ ਵੱਧ ਨਾ ਸਕੇ। ਨੌਜਵਾਨਾਂ ਦੇ ਵਿੱਚ ਜਜ਼ਬਾ ਬਹੁਤ ਹੈ, ਉਹਨਾਂ ਦਾ ਖੂਨ ਜਿਹੜਾ ਨੇ ਉਸ ਤਰੀਕੇ ਦੇ ਨਾਲ ਉਹ ਚੀਜ਼ਾਂ ਦੱਸਦੇ ਹੋਏ ਤੁਹਾਨੂੰ। ਤਾਂ ਮੈਂ ਤੁਹਾਨੂੰ ਤਸਵੀਰ ਦਿਖਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਹੈ ਕਿ ਉਹ ਇਸ ਬੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿ ਵੀ ਇਹ ਮਜ਼ਬੂਤ ਹੋਵੇ, ਕਿਉਂਕਿ ਇੱਥੇ ਆ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਵੀ ਕੱਟਿਆਂ ਦੇ ਵਿੱਚ, ਤੌੜਿਆਂ ਦੇ ਵਿੱਚ ਭਰ ਭਰ ਕੇ ਇੱਥੇ ਲਾ ਰਹੇ ਨੇ ਮਿੱਟੀ। ਤਾਂ ਦੂਜੇ ਪਾਸੇ ਸਿੱਖ ਰੈਜੀਮੈਂਟ ਦੀ Army ਪਹੁੰਚੀ ਹੋਈ ਹੈ। ਇਹ ਵੀ ਤਸਵੀਰ ਹੈ ਕਿ Army ਵੀ ਇੱਥੇ ਜਿਹੜੀ ਹੈ ਪਹੁੰਚੀ ਹੈ, ਉਹ ਆ ਕੇ ਕੰਮ ਕਰ ਰਹੀ ਹੈ। ਲੋਕ ਕਹਿ ਰਹੇ ਸੀਗੇ ਕਿ ਇੱਥੇ ਸੇਵਾ ਦੇ ਲਈ ਸਾਰੇ ਆਉਣ ਦੂਰ ਦਰਾਡੇ ਤੋਂ, ਤੇ ਮੁੰਡੇ ਜਿਹੜੇ ਨੇ ਆਪ ਲੱਗੇ ਹੋਏ ਨੇ, ਨੌਜਵਾਨ ਨੇ ਪੰਜਾਬ ਦੇ ਜਿਹੜੇ ਇੱਥੇ ਇਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਜਿਸ ਤਰੀਕੇ ਦੇ ਨਾਲ ਇੱਥੇ ਇਹ ਸਾਰੀ ਚੀਜ਼ ਹੋਈ ਪਈ ਹੈ। Army ਦੇ ਰੋਡ ਮੈਪ ਕੀ ਨੇ, Army ਨੇ ਰੋਡ ਮੈਪ ਬਣਾ ਕੇ ਉਸ ਤਰੀਕੇ ਦੇ ਨਾਲ ਇੱਥੇ ਜਿਹੜੀਆਂ ਸਾਰੀਆਂ ਚੀਜ਼ਾਂ ਲਾ ਰਹੇ ਆ। ਰਾਤ ਨੂੰ ਜਿਹੜੀ ਇੱਕ ਵੱਖਰੀ ਤਸਵੀਰ ਹੋਈ ਸੀਗੀ। ਬਈ ਸਾਨੂੰ ਐਂ ਦੀ ਲੰਘਾ ਦਿਓ, ਅਸੀਂ ਆਹ ਸਾਰੀਆਂ ਤਸਵੀਰਾਂ ਦਿਖਾ ਰਹੇ ਸੀਗੇ। ਤਾਂ ਨੌਜਵਾਨ ਬਿਲਕੁਲ ਆਇਆ ਨੀਰਜ ਨੂੰ ਕਹਿ ਰਿਹਾ, ਜਕਾਰੇ ਲਾਉਂਦੇ ਹੋਏ ਇਹ ਜਜ਼ਬਾ ਹੈ ਨੌਜਵਾਨਾਂ ਦੇ ਵਿੱਚ, ਕਿਉਂਕਿ Army ਦੇ ਜਿਹੜੇ ਰੋਡ ਮੈਪ ਨੇ ਉਹ ਵੀ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਇਸ ਪਾਸੇ ਨੂੰ Army ਲੱਗੀ ਹੋਈ ਹੈ। Army ਦੇ ਜਿਹੜੇ ਰੋਡ ਮੈਪ ਹੁੰਦੇ ਨੇ ਉਹ Army ਬੜੇ ਬਖੂਬੀ ਤੇ ਬਰੀਕੀ ਤਰੀਕੇ ਦੇ ਨਾਲ ਕਰਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਜਾਲ ਲਾ ਕੇ ਉਹਦੇ ਵਿੱਚ ਇੱਕ ਕੱਪੜਾ ਲਾ ਕੇ ਉਹਦੇ ਵਿੱਚ ਲੱਕੜ ਪਾਈ ਜਾ ਰਹੀ ਹੈ, ਜਿੰਨੀ ਵੀ ਇੱਥੇ ਵੱਢੀ ਗਈ ਸੀਗੀ, ਕਿ ਇਹਦੇ ਉੱਤੇ ਦਬਾਅ ਬਣ ਸਕੇ। Army ਦੇ ਜਵਾਨ ਜਿਹੜੇ ਆਪ ਉੱਥੇ ਨਾਲ ਪਾਣੀ ਦੇ ਵਿੱਚ ਖੜੇ ਹੋਏ ਨੇ, ਬਜ਼ੁਰਗ ਜਿਹੜੇ ਨੇ ਆਪ ਜਿਹੜੇ ਸਲਾਈਆਂ ਕਰ ਰਹੇ ਨੇ ਇੱਥੇ। ਤੇ ਤਸਵੀਰ ਹੈ, ਇੱਕ ਤਸਵੀਰ ਕੱਲ੍ਹ ਵੀ ਸੀਗੀ, ਪੁਲਿਸ ਸਾਰੀ ਕਹਿੰਦੇ ਬਾਹਰ ਖੜੀ ਰਹੀ ਤੇ ਆਪ ਬਜ਼ੁਰਗ ਨੌਜਵਾਨ ਕੰਮ ਕਰਦੇ ਰਹੇ। ਇਹ ਤਸਵੀਰ ਹੈ Satluj ਦਰਿਆ ਦੇ ਕੰਢੇ ਦੀ, ਜਿੱਥੇ ਕਿ ਆਪ ਸਾਰੇ
57 इंजीनियर जो डिमांड था कि ज्ञान बास्केट जैसा चाहिए वो हमने प्रोवाइड किया है, जिसका इस्तेमाल स्टोन को जो है एकत्रित करके स्टोन से दीवार जो बनती है, जैसा आपको सामने दिखाई दे रहा है, ये बनेगा तो इससे जो है परमानेंट, ये जो लग रहा है सैंडबैग लगता है वो डुप्लीकेट होता है, यानी कि जो है कम समय के लिए होता है।
ਓਕੇ
ऐसा जो इस्तेमाल करके बनाता है जिसको ज्ञान बास्केट के नाम से जाना जाता है।
ਓਕੇ।
ये जो है आपको लॉन्ग समय, लॉन्ग लाइफ जो है आपको वैलिडिटी देता है।
ਬਿਲਕੁਲ।
तो
ਅੱਛਾ ਸਰ, ਜਿਵੇਂ ਇਹ ਦੀਵਾਰ ਬਣਾਈ ਜਾ ਰਹੀ ਹੈ, ਰਾਤ ਦਾ ਲੋਕਾਂ ਦਾ ਸਾਹ ਸੁੱਕਿਆ ਪਿਆ ਸੀ ਕਿ ਪਾਣੀ ਵੱਧ ਜਾਏਗਾ, ਕਿਉਂਕਿ ਉਹ ਉੱਥੇ ਤੱਕ ਸੀਗਾ, 200 ਫੁੱਟ ਦਾ ਪਾੜ ਕਰਤਾ।
नहीं, अगर इस प्रकार से दीवार बनाई जा सकती है तो आपको किसी प्रकार की चिंता करने की ज़रूरत नहीं है। अगले समय तक ये परफेक्ट आपको प्रोटेक्शन देगा।
ਬਿਲਕੁਲ। ਇਹ ਕਿੰਨੇ ਨੰਬਰ ਜਿਹੜੀ ਬਟਾਲੀਅਨ ਇੱਥੇ ਪਹੁੰਚੀ ਹੈ, ਕਿੱਥੋਂ ਆਈ ਤੇ ਜਿਹੜੀ ਹੈ ਕਿੰਨੇ ਸਮੇਂ ਤੱਕ ਲੋਕਾਂ ਨੂੰ ਸੁੱਖ ਦਾ ਸਾਹ ਆ ਜਾਏਗਾ?
ये 57 इंजीनियर है जो चंडीगढ़ जीरकपुर के एरिया से आई है वो है, और इनके साथ में एक यूनिट है 16 सिख, जो सिख रेजिमेंट, दोनों मिलकर इसको कोऑपरेट कर रहे हैं।
ਚੰਡੀ ਮੰਦਰ ਸੇ, ਓਕੇ। ਸਿੱਖ ਰੈਜੀਮੈਂਟ। ਬਿਲਕੁਲ। ਤਾਂ ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਨੇ। ਸਰ, ਤੁਹਾਡਾ ਨਾਮ ਕੀ ਹੈ?
हौलदार अमित कुमार, 57 इंजीनियर।
ਜੀ ਜੀ, ਹੌਲਦਾਰ ਅਮਿਤ ਕੁਮਾਰ ਜੀ ਸੀਗੇ। ਤਾਂ ਇਹ ਤਸਵੀਰ ਹੈ, ਇਹ ਕੰਧ ਬਣਾ ਰਹੇ ਆ। Army ਦੀ ਭਾਸ਼ਾ ਦੇ ਵਿੱਚ ਇਹਨੂੰ ਜਿਹੜਾ ਕੰਧ ਕਿਹਾ ਜਾਂਦਾ। ਤੇ ਕਰ ਲਓ, ਕੋਈ ਨਹੀਂ, ਪਤਾ ਕੀ ਹੈ, ਆਪਣਾ ਇਹ ਜਿਹੜਾ ਤੁਸੀਂ ਕੰਮ ਕਰ ਰਹੇ ਬਹੁਤ ਵਧੀਆ, ਕਿਉਂਕਿ ਅਸੀਂ ਨਹੀਂ ਚਾਹੁੰਦੇ ਸਾਡੇ ਪਿੰਡ ਡੁੱਬਣ।
ਬਹੁਤ ਵਧੀਆ। ਹਾਂਜੀ ਵੀਰ ਜੀ, ਅਸੀਂ ਹਾਏ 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 ਹਾਂਜੀ ਹਾਂਜੀ ਹਾਂਜੀ।
ਹਾਂ ਬਿਲਕੁਲ।
ਬੋਲੇ ਸੋਹਣਿਹਾਲ।
ਜਜ਼ਬੇ ਨੇ ਨੌਜਵਾਨਾਂ ਦੇ ਵਿੱਚ, ਤਾਂ ਇੱਥੇ ਜਿਹੜੇ ਕੰਮ ਕਰ ਰਹੇ ਨੇ ਸਿੱਖ ਰੈਜੀਮੈਂਟ, ਅਸੀਂ ਲੰਘ ਜਾਈਏ ਤਾਂ ਉੱਤੋਂ ਜਿਵੇਂ ਉੱਪਰੋਂ ਜਿਹੜੇ ਗੱਟੇ ਮਿੱਟੀ ਦੇ ਭਰ ਕੇ ਰੇਤੇ ਦੇ ਸਿੱਟੇ ਜਾਂਦੇ ਨੇ, ਉਹ ਕੰਧ ਦੇ ਵਿੱਚ ਪਾਏ ਜਾਂਦੇ ਨੇ। ਆ ਲੰਘਾ ਦਿਓ ਬਈ ਸਾਨੂੰ।
ਆਓ ਜਾਓ।
ਨੀਰਜ ਨੂੰ ਕਹੂੰਗਾ ਇਸ ਪਾਸੇ ਨੂੰ ਆ ਜਾਓ। ਇਹ ਇੱਕ ਦੀਵਾਰ ਤਿਆਰ ਕੀਤੀ ਜਾ ਰਹੀ ਹੈ, ਇਹਦੇ ਵਿੱਚ ਜਿਹੜੇ ਨੇ ਕੱਪੜਾ ਲਾ ਕੇ, ਜਿਹੜਾ ਆਹ ਵਾਲਾ ਕੱਪੜਾ ਇਹਨੂੰ ਲਾ ਕੇ ਉਸ ਤੋਂ ਬਾਅਦ ਇਹਨੂੰ ਉਹਦੇ ਵਿੱਚ ਸਿੱਟਿਆ ਜਾਏਗਾ ਪਾਣੀ ਦੇ ਵਿੱਚ, ਫਿਰ ਉਸ ਤੋਂ ਬਾਅਦ ਜਿਹੜਾ ਉਹਦੇ ਵਿੱਚ ਗੱਟੇ ਸੁੱਟੇ ਜਾਣਗੇ। ਸਿੱਖ ਰੈਜੀਮੈਂਟ ਜਿਹੜੀ ਆ ਉਹ ਪਹੁੰਚੀ ਹੋਈ ਆ। ਤਾਂ ਇਸ ਤਰੀਕੇ ਸਰ ਇਹ ਆਪਨੇ ਇਧਰ ਹੀ ਬਣਾਇਆ ਕਿ ਬਣਾ ਬਣਾਇਆ ਲੈ ਕੇ ਆਏ ਹੋ?
नहीं, ये इंजीनियर का ही मॉडिफिकेशन किया हुआ है। ये 57 इंजीनियर का ही मॉडिफिकेशन किया हुआ, जिसको ज्ञान बास्केट ज्ञान सिंह थे उनके नाम पर बना हुआ था, इसीलिए इसको ज्ञान बास्केट के नाम से जाना जाता है।
ਓਕੇ, ਗਿਆਨ ਸਿੰਘ ਸੀਗੇ, ਉਹਨਾਂ ਦੇ ਨਾਂ ਦੇ ਉੱਤੇ ਬਣਾਇਆ ਹੈ, ਉਹਨਾਂ ਦਾ ਆਈਡੀਆ ਹੈ।
ये ओके ओके, हाँ, ਉਹਨਾਂ ਦਾ ਇੰਪਰੋਵਾਈਜ਼ ਆਈਡੀਆ ਹੈਗਾ।
ਇਹ ਕਿੰਨਾ ਸਕਸੈਸਫੁਲ ਹੋਇਆ, ਕਿੱਥੇ ਕਿੱਥੇ ਹੋਇਆ?
ये काफ़ी, ये J&K से लेकर आपको पीस इलाके तक हमेशा सक्सेस मिलता है।
ਬਿਲਕੁਲ। ਤਾਂ ਜਿਵੇਂ ਦੱਸ ਰਹੇ ਨੇ ਗਿਆਨ ਸਿੰਘ ਜੀ ਦਾ ਨਾਂ ਦੇ ਉੱਤੇ ਇਹਦਾ ਜਿਹੜਾ ਨਾਮ ਰੱਖਿਆ ਗਿਆ ਹੋਇਆ ਤੇ ਇਹਦਾ ਕਾਫੀ ਸਕਸੈਸਫੁਲੀ ਜਿਹੜੇ ਦੇਖਣ ਨੂੰ ਮਿਲੇ ਨੇ, ਸਿੱਖ ਰੈਜੀਮੈਂਟ ਦੇ ਨੌਜਵਾਨ ਵੀ ਨੇ। ਭਾਜੀ, ਪਹਿਲਾਂ ਤਾਂ ਇੱਕ ਇਹ ਜ਼ਿਹਨ ਦੇ ਵਿੱਚ ਆ ਰਿਹਾ ਹੋਣਾ ਕਿ ਵੀ ਪੰਜਾਬ ਨੂੰ ਡੁੱਬਣ ਨਹੀਂ ਦੇਣਾ, ਦੂਜਾ ਤੁਹਾਡੇ ਦੇ ਉੱਤੇ ਲੋਕਾਂ ਨੂੰ ਉਮੀਦ ਬੜੀ ਸੀਗੀ, ਹੁਣ ਵੀ ਉਮੀਦ ਰੱਖੀ ਬੈਠੇ ਨੇ ਕਿ ਤੁਸੀਂ ਆਓਗੇ।
ਹਾਂਜੀ ਹਾਂਜੀ। ਲਾਈਵ ਤੇ ਮਨਾ ਕੀਤਾ ਹੋਇਆ।
ਅੱਛਾ, ਮਨਾ ਕੀਤਾ ਹੋਇਆ ਗੱਲ ਕਰਨ ਤੋਂ। ਚਲੋ ਬਾਈ ਹੋਰੀ ਜਿਹੜੇ ਨੇ Army ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ, ਪਰ ਇਹਨਾਂ ਨੂੰ ਗੱਲ ਕਰਨ ਤੋਂ ਮਨਾ ਕੀਤਾ ਹੋਇਆ। ਭਾਜੀ, ਕੀ ਹੁਣ ਕਿੰਨੇ ਕੁ ਹੌਸਲੇ ਦੇ ਵਿੱਚ ਹੈਗੇ ਹੋ? ਹੈ
ਅਸੀਂ ਤਾਂ ਜੀ ਦੇਖੋ, ਜਿੰਨੇ ਵੀ ਪੰਜਾਬੀ ਆ ਸਾਨੂੰ ਦੇਖ ਰਹੇ ਆ, ਉਹਨਾਂ ਨੂੰ ਇੱਕੋ ਗੱਲ ਕਹਿੰਦੇ ਆ ਵੀ ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਜੰਗ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਤੇ ਇੱਥੇ ਜੰਗ ਪਰਸੋਂ ਦੀ ਲੱਗੀ ਹੋਈ ਆ ਤੇ ਕੱਲ ਵੀ ਸਾਰਾ ਦਿਨ ਅਸੀਂ ਰਾਤ ਵੀ ਇੱਥੇ ਸੀਗੇ, 3 ਵਜੇ ਡੀਸੀ ਸਾਹਿਬ ਵੀ ਆਏ ਸੀਗੇ ਇੱਥੇ, ਤੇ ਅਸੀਂ ਤਕਰੀਬਨ 4:30 ਵਜੇ ਤੋਂ ਪਹਿਲਾਂ ਇੱਥੇ ਫੌਜ ਆ ਚੁੱਕੀ ਸੀਗੀ ਤੇ ਉਹਨਾਂ ਨੇ ਵੀ ਸਾਡਾ ਇੱਥੇ ਆ ਕੇ ਸਵੇਰ ਦੇ ਲੱਗੇ ਹੋਏ ਆ। ਤੇ ਤੁਸੀਂ ਦੇਖੋ ਸੰਗਤਾਂ ਦਾ ਹਜੂਮ ਕਿੰਨਾ ਹੈ। ਇਹ ਬਾਬੇ ਨਾਨਕ ਦੀ ਕਿਰਪਾ ਹੈ ਜਿਹੜੀ ਇਹ ਸੰਗਤਾਂ ਨੂੰ ਇਹ ਗੁੜਤੀ ਮਿਲੀ ਹੋਈ ਆ। ਇਹ ਸਾਡੇ ਖੂਨ ਵਿੱਚ ਆ ਵੀ ਲੋਕਾਂ ਦੀ ਸੇਵਾ, ਮਾੜਾ ਜਿਹਾ ਮੌਕਾ ਕਿਤੇ ਮਿਲੇ ਵੱਧ ਚੜ ਕੇ ਜਿਹੜੇ ਹਿੱਸਾ ਪਾਉਂਦੇ ਆ।
ਹਾਂ ਬਿਲਕੁਲ।
ਹਾਂ,
ਰਾਤ ਡਰੇ ਪਏ ਸੀਗੇ, ਹੁਣ ਵੀ ਡਰ ਹੈਗਾ ਕਿ ਵੀ ਜੇ ਉਸ ਪਾਸੇ ਤੋਂ ਜਿਹੜਾ ਹੈ ਕਿਨਾਰਾ ਟੁੱਟ ਗਿਆ ਤੇ ਮਾਰ ਕਹਿੰਦੇ ਮਾਰ ਦੇਣੀ ਹੈ ਉਹਨੇ।
ਜਿਹੜਾ ਰਾਤ ਸੀਗਾ ਜੀ, ਰਾਤ ਅਸੀਂ ਇੱਥੇ ਹੀ ਬੈਠੇ ਤੇ ਉਹ ਜਿੱਥੇ ਉਹ ਦਰਖਤ ਹੈ ਜੀ, ਰਾਤ ਉੱਥੇ ਸੀਗਾ ਪਾਣੀ, ਤੇ ਆ ਪਾੜ ਪੈ ਕੇ ਰਾਤੋਂ ਰਾਤ ਉਰੇ ਤੱਕ ਆ ਗਿਆ। ਪਰ ਫੌਜ ਨੂੰ ਹੁਕਮ ਨਹੀਂ ਸੀਗਾ ਰਾਤ ਨੂੰ ਕੰਮ ਕਰਨ ਦਾ, ਕਿਉਂਕਿ ਉੱਪਰੋਂ ਅਫਸਰਾਂ ਵੱਲੋਂ ਹਦਾਇਤਾਂ ਸੀਗੀਆਂ। ਤਾਂ ਇਹ ਮਤਲਬ ਕਹਿੰਦੇ ਵੀ ਸੂਰਜ ਦੀ ਪਹਿਲੀ ਕਿਰਨ ਚੜ੍ਹਦੀ ਸਾਰੇ ਅਸੀਂ ਇੱਥੇ ਆ ਜਾਊਂਗੇ, ਤੇ ਬਾਈ ਸਾਰੇ ਇੱਥੇ ਪਹੁੰਚ ਗਏ ਤੇ। ਹਾਂ, ਸਾਡੀ ਸਿੱਖ ਰੈਜੀਮੈਂਟ ਦਾ ਬੜਾ ਬੜਾ ਧੰਨਵਾਦ ਹੈ ਜੀ, ਸਾਡੇ ਇਲਾਕੇ ਵਿੱਚ ਸੇਵਾ ਕਰ ਰਹੇ ਹਾਂ।
ਬਿਲਕੁਲ।
ਹਾਂਜੀ।
ਬਿਲਕੁਲ ਸਰ, ਤੁਸੀਂ ਗੱਲ ਕਰ ਸਕਦੇ ਹੋ ਜਿਸ ਤਰੀਕੇ ਦੇ ਹਾਲਾਤ ਨੇ, ਤੁਸੀਂ ਸੇਵਾਵਾਂ ਹਰ ਥਾਂ ਦੇ ਉੱਤੇ ਨਿਭਾਉਂਦੇ ਹੋ ਤੇ ਹੁਣ ਵੀ ਤੁਹਾਡੇ ਉੱਤੇ ਪੂਰੇ ਪੰਜਾਬ ਨੂੰ ਤੇ ਇੱਥੇ ਖਾਸ ਕਰਕੇ ਚਮਕੌਰ ਸਾਹਿਬ ਦਾ ਜਿਹੜਾ ਹਲਕਾ ਹੈ ਰੋਪੜ ਦੇ, ਉਹਨਾਂ ਨੂੰ ਆਸ ਇਹ ਹੈ ਕਿ ਵੀ Army ਹੀ ਕਰ ਸਕਦੀ ਹੈ। ਸਟਾਰਟਅਪ ਜਿਹੜਾ ਤੁਹਾਡਾ ਸੀਗਾ ਇਹਨੇ ਰੋਕ ਲਾਈ ਪਾਣੀ ਨੂੰ।
ਨਹੀਂ, ਇਹ ਤਾਂ ਵਾਹਿਗੁਰੂ ਕਰ ਰਿਹਾ ਜੋ ਕਰ ਰਿਹਾ, ਅਸੀਂ ਕੌਣ ਹੁੰਦੇ ਆ ਕਰਨ ਵਾਲੇ।
ਬਿਲਕੁਲ।
ਆ ਰਾਤ ਦੇ ਆਏ ਹੋਏ ਆ, ਡਿਊਟੀ ਲੱਗੀ ਹੋਈ ਆ, ਕਰ ਰਹੇ ਆ, ਜਿੰਨਾ ਕੁ ਹੋ ਸਕਿਆ ਕਰਾਂਗੇ।
ਬਿਲਕੁਲ ਬਿਲਕੁਲ।
ਹਾਂ,
ਜਿਸ ਤਰੀਕੇ ਨਾਲ ਇਹ ਤਸਵੀਰਾਂ ਤੁਸੀਂ ਦੇਖਦੇ ਹੋ, ਕੀ ਲੱਗਦਾ ਕਿ ਪੰਜਾਬ ਦੇ ਨਾਲ ਇਹੋ ਜਿਹੀਆਂ ਚੀਜ਼ਾਂ ਬੜੀਆਂ ਹੁੰਦੀਆਂ ਆਈਆਂ ਨੇ, ਗਾਂਹ ਵੀ ਹੁੰਦੀਆਂ ਰਹਿਣੀਆਂ, ਕਿਉਂਕਿ ਇਹ ਜਿਹੜੀਆਂ ਆਫਤਾਂ ਹੁੰਦੀਆਂ ਨੇ ਕੀ ਪਤਾ ਕਿਸੇ ਪਾਸੋਂ ਆ ਜਾਂਦੀਆਂ ਨੇ। ਕੀ ਅਰਦਾਸ ਚੱਲਦੀ ਹੁੰਦੀ ਹੈ ਮਨ ਦੇ ਵਿੱਚ?
ਨਹੀਂ, ਇਹ ਤਾਂ ਸਰਬੱਤ ਦਾ ਭਲਾ ਤਾਂ ਸਾਡੇ ਕੌਮ ਦੇ ਵਿੱਚ ਹੈ। ਸਰਬੱਤ ਦਾ ਭਲਾ ਚਾਹੁੰਦੇ ਆ, ਸਰਬੱਤ ਦਾ ਭਲਾ ਹੋਣਾ ਚਾਹੀਦਾ।
ਬਿਲਕੁਲ। ਹੁਣ ਸਰ ਇਹ ਡਰ ਵਾਲੀ ਕੋਈ ਗੱਲ ਤਾਂ ਨਹੀਂ ਹੋਏਗੀ ਕਿ ਲੱਗਦਾ ਕਿ ਬਚ ਜਾਏਗਾ ਸਾਰਾ ਕੁਝ, ਕੋਈ ਅਜਿਹੀ ਗੱਲ ਤਾਂ ਨਹੀਂ ਹੋਏਗੀ?
ਉਹਦੇ ਰੰਗਾਂ ਨੂੰ ਕੋਈ ਨਹੀਂ ਜਾਣਦਾ।
ਹਾਂ,
ਵੈਸੇ ਅਸੀਂ ਤਾਂ ਚਾਹੁੰਦੇ ਆ ਵੀ ਅਰਦਾਸ ਇਹੋ ਹੀ ਆ ਕਿ ਬਚਾ ਰਵੇ, ਜੋ ਕਰਮ ਆ ਉਹ ਕਰ ਰਹੇ ਆ ਕਿ ਵੀ ਨਾ ਹੋਵੇ ਇਹ ਚੀਜ਼ਾਂ।
ਉਹਦੇ ਰੰਗਾਂ ਨੂੰ ਉਹੀ ਉਹ ਜਾਣੇ। ਸਰਦਾਰ ਸਾਹਿਬ ਕਹਿੰਦੇ ਕਿ ਵੀ ਅਸੀਂ ਕੋਸ਼ਿਸ਼ ਪੂਰੀ ਕਰ ਰਹੇ ਹਾਂ, ਪਰ ਖੁਦਾ ਨਾ ਖਾਸਤਾ ਜੇ ਕੋਈ ਗੱਲਬਾਤ ਹੁੰਦੀ ਹੈ, ਪਰ ਸਾਡੀ ਮਿਹਨਤ ਲਗਾਤਾਰ ਜਾਰੀ ਹੈ। ਤੇ ਇੱਥੇ ਜਿਹੜੇ ਨੌਜਵਾਨ ਨੇ ਜਿਨ੍ਹਾਂ ਨੇ ਇੱਥੇ ਕੰਮ ਕੀਤਾ, ਕਿਉਂਕਿ ਲਾਸਟ ਇਹ ਬੰਨ ਰਹਿ ਗਿਆ ਸੀਗਾ, 300 ਫੁੱਟ ਦਾ ਪਹਾੜ ਹੈ, ਉਹ ਸਟਾਰਟਿੰਗ ਤੋਂ ਲੈ ਕੇ ਇੱਥੋਂ ਤੱਕ ਖੇਤ ਸੀਗਾ, ਉਹਦੇ 'ਚ ਪਪੂਲਰ ਲੱਗੇ ਹੋਏ ਸੀਗੇ, ਉਹ ਵੱਢ ਦਿੱਤੇ। ਜਿਹਨੇ ਵੱਢੇ ਗਏ ਨੇ ਤਕਰੀਬਨ ਉਹਦਾ ਵੀ ਨੁਕਸਾਨ ਕਾਫੀ ਹੋਇਆ। ਪੁੱਛਿਆ ਗਿਆ ਕਿ ਵੀ 7-8 ਲੱਖ ਦਾ ਕਿੱਲਾ ਹੀ ਪੈਂਦਾ ਕਹਿੰਦੇ ਜਦੋਂ ਤਿਆਰ ਹੁੰਦਾ। ਤੇ ਹੁਣ ਇੱਥੇ ਜਿਹੜੇ ਨੌਜਵਾਨ ਉਹ ਕੰਮ ਕਰ ਰਹੇ ਆ, ਉਹਨਾਂ ਨੇ ਇੱਥੇ ਆ ਮਿੱਟੀਆਂ ਭਰ ਭਰ ਕੇ ਗੱਟੇ ਸਿੱਟ ਦਿੱਤੇ, ਲੱਕੜਾਂ ਸਿੱਟ ਦਿੱਤੀਆਂ, ਘੱਟੋ ਘੱਟ 5-6 ਹਜ਼ਾਰ ਕੁਇੰਟਲ ਜਿਹੜੀ ਹੈ ਮਿੱਟੀ ਸੱਟ ਦਿੱਤੀ। ਤਾਂ ਇਸ ਪਾਸੇ ਨੂੰ ਵੀ ਮੈਂ ਅੱਗੇ ਨੂੰ ਜਾਊਂਗਾ, ਬਈ ਹੋਰਾਂ ਨਾਲ ਗੱਲ ਕਰਾਂਗੇ, ਕਿਉਂਕਿ ਇਹ ਸਥਿਤੀ ਤੁਹਾਨੂੰ ਮੈਂ ਲਗਾਤਾਰ ਸਾਂਝੀ ਕਰ ਰਿਹਾ। ਨਾਲ ਚਾਹ ਵੀ ਪਿਆ ਰਹੇ ਆ ਸਾਡੇ ਨੌਜਵਾਨ ਜਿਹੜੇ ਥੱਕਣ ਨਾ, ਕਿਉਂਕਿ ਲਗਾਤਾਰ। ਬਈ ਕਹਿੰਦੇ ਪੰਜਾਬੀਆਂ 'ਚ ਤਾਂ ਹੌਸਲੇ ਤੇ ਜਜ਼ਬਾ ਦੋਨੇ ਹੁੰਦੇ ਆ। ਪਹਿਲੇ ਦਿਨ ਤੋਂ ਹੀ ਲੱਗੇ ਹੋਏ ਹੋ ਕਿ ਵੀ ਕੋਈ ਘਟਨਾ ਨਾ ਵਾਪਰ ਜਾਵੇ। ਕੀ ਹੁਣ ਸਥਿਤੀ ਹੈ, ਦਿਲ ਤਾਂ ਨਹੀਂ ਧੜਕ ਰਿਹਾ ਅਜੇ?
ਨਹੀਂ ਵੀਰ, ਬਹੁਤ ਔਖਾ ਏ, ਬਹੁਤ ਜ਼ਿਆਦਾ ਔਖਾ ਏ। ਤੁਹਾਡੇ ਸਾਹਮਣੇ ਲੱਗੇ ਹੋਏ ਆ, ਲੱਗੇ ਹੋਏ ਆ ਵੀਰੇ, ਹਿੰਮਤ ਨਹੀਂ ਹਾਰਦੇ।
ਅੱਛਾ, ਚਾਹ ਦੀ ਸੇਵਾ ਕਰ
ਚਾਹ ਦੀ ਸੇਵਾ ਵੀਰੇ, ਚਾਹ ਦੀ ਸੇਵਾ ਕਰ ਰਹੇ ਆ, ਬੰਦਿਆਂ ਨੂੰ ਚਾਹ ਪਿਲਾ ਰਹੇ ਆ।
ਬਿਲਕੁਲ ਬਿਲਕੁਲ।
ਜਿਵੇਂ ਜਾਨ ਵੀ ਚਾਹੀਦੀ ਹੈ, ਕੋਈ ਤਾਂ ਹੀ ਕੰਮ ਕਰੂੰਗੇ।
ਸਹੀ ਗੱਲ ਹੈ, ਸਟਰੋਂਗ ਹੋ ਕੇ ਕੰਮ ਕਰਨਾ ਪੈਣਾ ਕਿਉਂਕਿ ਚਾਹ ਜ਼ਰੂਰੀ ਹੈ, ਚਾਹ ਬਿਨਾ। ਇੱਧਰ ਬਾਈ ਬੁਲਾ ਰਹੇ ਸੀਗੇ ਇੱਕ, ਕਹਿੰਦੇ ਗੱਲ ਕਰਨੀ ਹੈ। ਬਾ ਫਤਿਹ ਬਾਈ, ਕਿਵੇਂ ਹੁਣ ਸਥਿਤੀ ਠੀਕ ਹੈ, ਕੰਟਰੋਲ ਹੈ?
ਲੱਗਦੀ ਤਾਂ ਕੰਟਰੋਲ 'ਚ ਹੈ ਜੀ ਹਲੇ, ਫਿਲਹਾਲ ਤਾਂ ਕੰਟਰੋਲ 'ਚ ਲੱਗਦੀ ਹੈ ਜੀ। ਬਾਕੀ ਦੇਖੋ ਸਮੇਂ ਦਾ, ਮੌਸਮ ਦਾ ਨਹੀਂ ਪਤਾ ਜੀ ਹਲੇ ਉੱਪਰ।
ਮੌਸਮ ਦਾ ਨਹੀਂ ਪਤਾ।
ਹਾਂਜੀ।
ਬਿਲਕੁਲ। ਪ੍ਰਸ਼ਾਸਨ ਦਾ ਕੋਈ ਐਮਐਲਏ, ਕੋਈ ਮੰਤਰੀ ਆ ਕੇ ਬੌੜਿਆ ਇੱਥੇ ਹੁਣ?
ਨਹੀਂ, ਮੈਨੂੰ ਤਾਂ
ਕਿਉਂ ਸਵੇਰ ਤੋਂ ਲੈ ਕੇ ਹੁਣ ਤੱਕ ਗੱਲਬਾਤ ਕੀਤੀ ਕਿਸੇ ਨੇ?
ਨਹੀਂ, ਅਸੀਂ ਤਾਂ ਸੇਵਾ 'ਚ ਲੱਗੇ ਹਾਂ।
ਨਹੀਂ ਜੀ, ਕੋਈ ਨਹੀਂ ਆਇਆ ਹੈਗਾ ਜੀ।
ਹਜੇ ਕੋਈ ਨਹੀਂ ਆਇਆ।
ਨਾ ਸਾਡੀ Army ਆ, ਸਾਡੀ ਬਹੁਤ ਮਦਦ ਕਰ ਰਹੀ ਹੈ ਜੀ। ਸਵੇਰ ਦੇ ਲੱਗੇ ਹੋਏ ਆ ਜੀ, ਬਾਕੀ ਆਪਣਾ ਇਲਾਕਾ ਪੂਰਾ ਲੱਗਿਆ ਹੋਇਆ ਜੀ। ਜੇ ਆਪਾਂ ਕਿਸੇ ਦੀ ਮਦਦ ਕਰੂੰਗੇ ਤਾਂ ਸਾਡੇ ਨਾਲ ਵੀ ਕੋਈ ਖੜੂਗਾ ਜੀ। ਇਸ ਕਰਕੇ ਆ ਸਾਰਾ ਏਰੀਆ ਜੀ, ਦੂਰੋਂ ਦੂਰੋਂ ਲੋਕ ਆਏ ਹੋਏ ਆ ਸੇਵਾ ਕਰਨ। Army ਦਾ ਬਹੁਤ ਬਹੁਤ ਧੰਨਵਾਦ ਆ ਜੀ।
ਬਿਲਕੁਲ। ਇਹ ਕਹਿੰਦੇ ਜਿਸ ਤਨ ਲੱਗ ਗਿਆ ਸੋਈ ਜਾਣਾ। ਜਿਹੜੇ ਪਿੰਡ ਇੱਥੇ ਨੇੜੇ ਤੇੜੇ ਨੇ, ਬੇਟ ਏਰੀਆ ਪੈਂਦਾ, ਉਹ ਸਾਰੇ ਪਿੰਡਾਂ ਵਾਲੇ ਨਿਕਲੇ ਹੋਏ ਨੇ ਘਰਾਂ ਦੇ ਵਿੱਚੋਂ, ਉਹ ਆ ਕੇ ਇੱਥੇ ਸੇਵਾ ਕਰ ਰਹੇ ਨੇ। ਉਹ ਸੇਵਾ ਵੀ ਇਸ ਕਦਰ ਹੈ ਕਿ ਵੀ ਜੇ ਪਾਣੀ ਟੁੱਟਦਾ ਹੈ ਤਾਂ ਖਤਰਾ ਵੱਧ ਸਕਦਾ ਹੈ, ਨੇੜੇ ਤੇੜੇ ਪਿੰਡਾਂ ਦਾ ਨੁਕਸਾਨ ਬਹੁਤ ਹੋ ਜਾਣਾ। ਇਸ ਕਰਕੇ ਜਿਹੜੇ ਇੱਥੇ ਲੋਕ ਆ ਮੁਹਾਰੇ ਲੱਗੇ ਹੋਏ ਨੇ, ਉਮੀਦਾਂ ਛੱਡੀਆਂ ਹੋਈਆਂ ਨੇ ਕਿ ਉਮੀਦ ਨਾ ਤੇ ਸਰਕਾਰ ਤੇ ਹੈ, ਬਸ ਵਾਹਿਗੁਰੂ ਮਹਾਰਾਜ ਤੇ। ਕੀ ਹਾਲ ਹੈ? ਰਾਤ ਤੁਸੀਂ ਟਰੈਕਟਰ ਚਲਾ ਰਹੇ ਸੀ?
ਮੈਂ ਦੇਖ ਲਓ ਜੀ, ਹੁਣ ਤੁਸੀਂ ਦੇਖ ਲਓ ਸਾਡਾ ਕਿਆ ਹਾਲ ਆ ਜੀ। ਇਹ ਸਰਕਾਰਾਂ ਕੁਛ ਨਹੀਂ ਕਰਦੀਆਂ ਹੈਗੀਆਂ ਜੀ।
ਹੂੰ
ਇਹਨਾਂ ਨੂੰ ਸਰਕਾਰਾਂ ਨੂੰ ਇੱਥੇ ਪਹੁੰਚਣਾ ਚਾਹੀਦਾ, ਪਰ ਇਹ ਸਰਕਾਰਾਂ ਇੱਕ ਮਿੰਟ ਵੀ ਕਿ 15 ਮਿੰਟ ਆਇਆ ਬੰਦਾ ਜਿਹੜਾ ਹੁਣ ਐਲਐਮਏ ਬਣਿਆ ਹੋਇਆ, ਮੈਂ ਤਾਂ ਐਲਐਮਏ ਹੀ ਕਹੂੰਗਾ, ਉਹ ਹੁਣ ਤੱਕ ਆ ਕੇ ਖੜੇ ਨਹੀਂ ਹੈਗਾ ਵੀਰ ਜੀ।
ਹੂੰ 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 ਹੂੰ
ਤੁਸੀਂ ਦੇਖ ਲਓ ਸਾਡਾ ਕਿਆ ਬੁਰਾ ਹਾਲ ਆ। ਇੱਧਰ ਫੌਜ ਲੱਗੀ ਹੋਈ ਆ, ਸਾਰੇ ਹੋਰ ਆਮ ਜਨਤਾ ਲੱਗੀ ਹੋਈ ਆ।
ਹੂੰ ਨੀਚੇ ਹੋ ਜਾ।
ਦੇਖੋ ਲੰਗਰ ਆ ਰਿਹਾ ਤੇ ਸਾਰੇ ਪਿੰਡਾਂ ਵਿੱਚੋਂ ਲੰਗਰ ਆ ਰਿਹਾ ਵੀਰ ਜੀ।
ਹੂੰ
ਇਹਨਾਂ ਨੇ ਸਰਕਾਰਾਂ ਨੇ, ਮੈਂ ਤਾਂ ਇਹ ਕਹੂੰਗਾ ਆਮ ਜਨਤਾ ਨੂੰ ਵੀ ਇਹ ਸਰਕਾਰ ਗਾਹਾਂ ਨੂੰ ਆਣੀ ਨਹੀਂ ਚਾਹੀਦੀ।
ਹੂੰ
ਮੈਂ ਜ਼ੋਰ ਨਾਲ ਕਹਿੰਦਾ ਵੀ ਇਹ ਸਰਕਾਰ ਨਹੀਂ ਆਣੀ ਚਾਹੀਦੀ।
ਹੂੰ ਨਾ ਦਿਨੇਸ਼ ਚੱਡਾ ਜੀ ਆਏ, ਨਾ ਮਾਲਵਿੰਦਰ ਕੰਗ ਜੀ।
ਠੀਕ ਆ ਵੀਰ ਜੀ। ਮੇਰੇ ਜੀ ਕੋਈ ਨਹੀਂ ਆਇਆ ਹੈਗਾ ਸਾਡੇ ਕੋਲ।
ਕਹਿੰਦੇ ਕੱਲ ਆਏ ਸੀਗੇ, ਕਹਿੰਦੇ ਐਮਐਲਏ।
ਕੱਲ ਆਏ ਤਾਂ ਸਿਰਫ 15 ਮਿੰਟ ਲਈ ਆਏ ਤੇ ਉਹ ਵੀ ਉੱਥੇ ਖੜ ਕੇ ਚਲੇ ਗਏ। ਇੱਥੇ ਸਾਡੇ ਕੋਲ ਇੱਥੇ ਤੱਕ ਕੋਈ ਨਹੀਂ ਆਇਆ। ਬਾਹਰ ਜਾ ਕੇ ਉਹ ਵੀਡੀਓ ਬਣਾਉਂਦੇ ਆ ਵੀ ਅਸੀਂ ਪਾਣੀ ਸਾਫ਼ ਕਰਦੇ ਆ ਸੜਕਾਂ ਦਾ। ਇਹ ਗੱਲ ਥੋੜੀ ਹੁੰਦੀ ਆ। ਸਰਕਾਰ ਨੂੰ ਇੱਥੇ ਆਉਣਾ ਚਾਹੀਦਾ, ਜਿਹੜੇ ਐਲਐਮਏ ਬਣੇ ਹੋਏ ਆ ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਵੀਰ ਜੀ। ਠੀਕ ਆ ਜੀ।
ਹੂੰ ਬਿਲਕੁਲ।
ਆ ਸਾਡਾ ਦੇਖ ਲਓ ਕਿੰਨੀ ਜਨਤਾ ਪਰੇਸ਼ਾਨ ਹੋ ਰਹੀ ਆ। ਠੀਕ ਨੇ ਜੀ।
ਹੂੰ ਬਿਲਕੁਲ ਬਿਲਕੁਲ।
ਇਹਨਾਂ ਸਰਕਾਰਾਂ ਨੇ ਸਾਡਾ ਕੁਝ ਨਹੀਂ ਕਰਿਆ ਹੈਗਾ, ਇੱਧਰ ਭਗਵੰਤ, ਮੇਰੀ ਗੱਲ ਸੁਣੋ, ਇੱਥੇ ਸਾਡੇ ਸਲਾਹਪੁਰ bhagwantman ਆਇਆ, ਉਹਨੇ ਕੋਈ ਗੱਲ ਨਹੀਂ ਕਰੀ, ਨਾ ਉਹਨੇ ਕਰੀ ਆਪਣੇ ਐਡੇ ਆਪਣੇ ਕਿਆ ਕਹਿੰਦੇ ਨੂੰ ਇਲਾਕੇ ਬਾਰੇ ਕੋਈ ਗੱਲ ਕਰੀ ਆ?
ਕੁਝ ਨਹੀਂ ਕੀਤਾ ਲਗਾਤਾਰ।
ਹਾਂਜੀ, ਨਾ ਉਹਨੇ ਕੋਈ ਇਲਾਕੇ ਬਾਰੇ ਗੱਲ ਕਰੀ ਆ, ਨਾ ਉਹਨੇ ਕੋਈ ਇੱਧਰ ਟੋਬਿਆਂ ਬਾਰੇ ਕੋਈ ਗੱਲ ਕਰੀ ਆ। ਆਹ ਦੇਖੋ ਹੁਣ ਤੁਸੀਂ ਸਾਡਾ ਕਿੰਨਾ ਬੁਰਾ ਹਾਲ ਆ ਜਨਤਾ ਦਾ। ਕਿਸੇ ਨੂੰ ਰੋਟੀ ਮਿਲਦੀ ਆ, ਕਿਸੇ ਨੂੰ ਨਹੀਂ ਮਿਲਦੀ। ਤੁਸੀਂ ਹਿਸਾਬ ਲਾ ਲਓ, ਲੰਗਰ ਆ ਰਿਹਾ ਵੀਰ ਜੀ ਬਾਹਰ ਤੇ, ਪਰ ਇਹ ਸਰਕਾਰਾਂ ਨੇ ਸਾਡਾ ਕੁਝ ਨਹੀਂ ਕਰਨਾ।
ਕੁਛ ਨਹੀਂ ਆਇਆ?
ਨਹੀਂ ਜੀ।
ਅੱਛਾ, ਜਿਵੇਂ Army ਹੁਣ ਆਪ ਵੜੀ ਹੋਈ ਆ, ਮੈਂ Army ਦੇ ਬੂਟ ਦਿਖਾਵਾਂਗਾ ਕਿ ਜਵਾਨ ਦੇ ਬੂਟ ਦੇਖੋ ਆ ਮਿੱਟੀ ਨਾਲ ਭਰੇ ਹੋਏ ਨੇ।
Army ਨੇ ਬਹੁਤ ਧੰਨਵਾਦ ਕਰਦੇ ਆ ਜੀ ਅਸੀਂ। ਹਾਂਜੀ ਹਾਂ,
ਰਾਤ ਤਾਂ ਕਹਿੰਦੇ ਪੁਲਿਸ ਵਾਲੇ ਵੈਨ ਚੋਂ ਹੀ ਨਹੀਂ ਉਤਰੇ ਕਹਿੰਦੇ।
ਬਿਲਕੁਲ। ਹਾਂਜੀ ਹਾਂਜੀ, ਪੁਲਿਸ ਨੇ ਪ੍ਰਸ਼ਾਸਨ ਨੇ ਸਾਡਾ ਬਹੁਤ ਵਧੀਆ ਸਾਥ ਦਿੱਤਾ, ਫੌਜੀ ਵੀਰਾਂ ਨੇ ਸਾਡਾ ਸਾਥ ਦਿੱਤਾ ਵੀਰ ਜੀ। ਇਹਨਾਂ ਵੀਰਾਂ ਭਰਾਵਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਪੁਲਿਸ ਪ੍ਰਸ਼ਾਸਨ ਦਾ ਅਸੀਂ ਜ਼ੋਰ ਨਾਲ ਧੰਨਵਾਦ ਕਰਦੇ ਹਾਂ। ਠੀਕ ਆ ਜੀ, ਹਾਂਜੀ।
ਬਿਲਕੁਲ, ਤਾਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿੰਨਾ ਰੇਤਾ ਜਿਹੜਾ ਉਦੋਂ ਲਿਆਤਾ ਜਾ ਰਿਹਾ ਤੇ ਲਗਾਤਾਰ ਹਿੰਮਤ ਨਹੀਂ ਹਾਰ ਰਹੇ ਨੌਜਵਾਨ ਲੱਗੇ ਹੋਏ ਨੇ। ਤਾਂ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਬਿਲਕੁਲ ਨੇੜੇ ਪੈਂਦੇ ਜਿਹੜੇ ਬੇਟ ਏਰੀਏ ਦੇ ਪਿੰਡ ਨੇ, ਚਮਕੌਰ ਸਾਹਿਬ ਦੇ ਨੇੜੇ ਤੇੜੇ ਦੇ ਪਿੰਡ।
ਡਿਸਕੋ ਦੋ।
ਤਾਂ ਬਈ ਹੌਸਲਾ ਹਾਰਨਾ ਵੀ ਨਹੀਂ, ਆਪਾਂ ਲੱਗੇ ਹੋਏ ਹਾਂ ਡਟ ਕੇ।
ਬਾਈ ਹੌਸਲਾ ਨਹੀਂ ਅਸੀਂ ਹਾਰਦੇ, ਸਾਡਾ ਇਲਾਕਾ ਪੰਜਾਬੀਆਂ ਦਾ, ਜੇ ਅਸੀਂ ਬਾਹਰ ਲੰਗਰ ਲੈ ਕੇ ਜਾ ਸਕਦੇ ਆ, ਉਰੇ ਕਿਆ ਬੜੀ ਗੱਲ ਆ ਸਾਡੇ ਵਾਸਤੇ। ਇਹ ਤਾਂ ਸਾਡੇ ਆਪਣੇ ਘਰ ਦਾ ਮਾਮਲਾ, ਟੈਨਸ਼ਨ ਨਹੀਂ ਲੈਣੀ ਵੀਰੇ, ਅਸੀਂ ਲੱਗੇ ਵੇ ਮਸ਼ੀਨਾਂ ਨਾਲੋਂ ਵੱਧ ਕੰਮ ਕਰਦੇ ਸਾਡੇ ਬੰਦੇ।
ਬਿਲਕੁਲ ਸਹੀ ਗੱਲ ਹੈ। ਬਿਲਕੁਲ ਬਿਲਕੁਲ ਸਹੀ ਗੱਲ ਹੈ ਸਰ। ਅਸੀਂ ਤਾਂ ਆਪੇ ਹੀ ਹੌਸਲਾ ਦੇ ਰਹੇ ਹਾਂ।
ਨੂੰ ਬੰਨ ਲਾ ਦਾਂਗੇ, ਸਮੁੰਦਰ ਨੂੰ ਬੰਨ ਲਾ ਦਾਂਗੇ।
ਬਿਲਕੁਲ ਬਿਲਕੁਲ ਬਿਲਕੁਲ, ਇਹੀ ਜਜ਼ਬਾ ਚਾਹੀਦਾ।
ਹਾਂਜੀ ਹਾਂਜੀ, ਲਾ ਦਾਂਗੇ, ਛੱਡਦੇ ਨਹੀਂ, ਛੱਡਦੇ ਨਹੀਂ।
ਹੁਣ ਕਿਵੇਂ ਠੀਕ ਆ ਮਾਹੌਲ ਕੰਟਰੋਲ?
ਹੁਣ ਮਾਹੌਲ ਠੀਕ ਹੈ ਜੀ, ਸਭ ਓਕੇ ਕਰਤਾ ਜੀ। ਹਾਂਜੀ, ਸਰਕਾਰਾਂ ਨੇ ਪਰ ਕਸਰ ਨਹੀਂ ਛੱਡੀ ਹੈਗੀ, ਉੱਥੇ ਦੇ ਪਾਣੀ ਉਹ ਛੱਡੀ ਜਾਂਦੇ ਆ।
ਪਾਣੀ ਬੰਦ ਕਰਾਓ ਕਿਸੇ ਤਰੀਕੇ ਨਾਲ ਡੈਮ ਵਾਲਿਆਂ ਨੂੰ ਕਹਿ ਕੇ।
ਉਧਰ ਨਹਿਰਾਂ 'ਚ ਪਾਣੀ ਘੱਟ ਆ, ਉਧਰ ਸੁੱਕੀਆਂ ਪਈਆਂ, ਇੱਧਰ ਨੂੰ ਛੱਡੀ ਜਾਂਦੇ ਆ।
ਹਾਂ ਜੀ ਹਾਂ, ਨਹਿਰਾਂ 'ਚ ਛੱਡਣ ਪਾਣੀ।
ਸਰਪੰਚ ਫੀਡਰ ਦੀ ਗੱਲ ਕਰੇ ਯਾਰ, ਤਾਂ ਜਿਵੇਂ ਇਹ ਕਹਿ ਰਹੇ ਆ ਕਿ ਵੀ ਨਹਿਰਾਂ ਦੇ ਵਿੱਚ ਪਾਣੀ ਛੱਡ ਦੇਣਾ ਚਾਹੀਦਾ ਹੈ, ਤੇ ਇਸ ਤਰੀਕੇ ਦੇ ਨਾਲ ਇਹ ਤਸਵੀਰਾਂ ਨੇ ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਵੀ ਇੱਥੇ ਜਿਵੇਂ ਇਹ ਬੰਨ ਤੱਕ ਜਿਹੜਾ ਪਾਣੀ ਪਹੁੰਚ ਚੁੱਕਿਆ, ਉਹਨੂੰ ਕੰਟਰੋਲ ਕਰਨ ਦੇ ਵਾਸਤੇ ਨੌਜਵਾਨ ਆਪ ਮੁਹਾਰੇ ਲੱਗੇ ਹੋਏ ਨੇ। ਤੇ ਤਸਵੀਰ ਤੁਹਾਨੂੰ ਅਸੀਂ ਅੱਜ ਸਵੇਰ ਤੋਂ ਸਾਂਝੀ ਕਰ ਰਹੇ ਹਾਂ, ਕਿਉਂਕਿ ਰਾਤੀ ਕਈ ਤਸਵੀਰਾਂ ਸਾਂਝੀਆਂ ਕੀਤੀਆਂ, ਹੋਰ ਜਿਹੜਾ ਕਈ ਚੀਜ਼ਾਂ ਪਈਆਂ ਹੋਈਆਂ ਸੀਗੀਆਂ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਹੁਣ ਹਾਲਾਤ ਜਿਹੜੇ ਨੇ, Army ਤਾਂ ਕਹਿ ਰਹੀ ਹੈ ਕਿ ਵੀ ਸਾਡੀ ਕੋਸ਼ਿਸ਼ ਪੂਰੀ ਹੈ, 101% ਅਸੀਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਆਸ ਮਾਲਕ ਦੇ ਉੱਤੇ ਆ, ਜੋ ਮਾਲਕ ਨੂੰ ਮਨਜ਼ੂਰ ਉਸ ਹਿਸਾਬ ਦੇ ਨਾਲ ਆ। ਇਹ ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ ਕਿ ਪਾਣੀ ਜਿਵੇਂ ਨਾਲ ਦੀ ਨਾਲ ਵੱਧਦਾ ਜਾ ਰਿਹਾ ਤੇ ਇਹ ਤਸਵੀਰ ਹੈ। ਇਸ ਪਾਸੇ ਨੂੰ ਵੀ ਦਿਖਾਵਾਂਗਾ ਕਿ ਵੀ ਸਾਹਮਣੇ ਬਜ਼ੁਰਗ ਬੈਠੇ ਹੋਏ ਨੇ, ਉਹ ਵੀ ਲਗਾਤਾਰ ਜਿਹੜੇ ਕੰਮ ਕਰ ਰਹੇ ਨੇ, ਕਿਉਂਕਿ ਜਿਵੇਂ ਇੱਥੇ ਅਸੀਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਵੀ ਕਿਉਂਕਿ ਇੱਥੇ ਨੌਜਵਾਨਾਂ ਦੇ ਵਿੱਚ ਜਜ਼ਬਾ ਉਹ ਹੈ ਕਿ ਵੀ ਕੋਸ਼ਿਸ਼ ਹੈ ਕਿ ਵੀ ਛੇਤੀ ਤੋਂ ਛੇਤੀ ਬੰਨ ਲਾ ਦਈਏ। ਇੱਕ ਆਹ ਤਸਵੀਰ ਦੇਖੋ ਸਾਹਮਣੇ, ਬਜ਼ੁਰਗ ਬਾਪੂ ਨੇ, ਇਹਨਾਂ ਦੀ ਜ਼ਮੀਨ ਘਰ ਜਿਹੜਾ ਹੈ ਇਸ ਪਾਸੇ ਨੂੰ ਹੋਊਗਾ, ਇਹਨਾਂ ਦੇ ਵਿੱਚ ਉਹ ਹੌਸਲਾ ਹੈ ਕਿ ਵੀ ਕਿਸੇ ਵੀ ਤਰੀਕੇ ਨਾਲ ਰੋਕ ਲਈਏ, ਕੋਈ ਲੀੜਿਆਂ ਦੀ ਫਿਕਰ ਨਹੀਂ, ਕੋਈ ਕਿਸੇ ਤਰੀਕੇ ਦੇ ਨਾਲ ਨਹੀਂ। ਇਹ ਤਸਵੀਰ ਹੈ ਕਿ ਵੀ ਨਾਲ ਦੀ ਨਾਲ ਸਾਰਾ ਕੰਮ ਕੀਤਾ ਜਾ ਰਿਹਾ, ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ।
ਬਾਪੂ ਜੀ, ਕਦੋਂ ਤੋਂ ਲੱਗੇ ਹੋਏ ਹੋ?
ਕੱਲ੍ਹ ਦੇ ਆ ਜੀ।
ਕੱਲ ਦੇ ਲੱਗੇ ਹੋਏ ਹੋ।
ਹਾਂਜੀ।
ਕੀ ਕਹਿ ਰਿਹਾ ਪਾਣੀ ਫਿਰ ਇਸ ਵਾਰ?
ਪਾਣੀ ਦਾ ਰਾਤ ਠੀਕ ਤੀ ਜੀ ਸਥਿਤੀ, ਹੁਣ ਫੇਰ ਵੱਧ ਗਈ ਜੀ ਰਾਤ ਰਾਤ।
ਫਿਰ ਵੱਧ ਗਿਆ।
ਕੱਲ ਠੀਕ ਤੀ ਜੀ।
ਅੱਛਾ, ਤੁਹਾਡਾ ਪਿੰਡ ਕਿਹੜਾ ਪੈਂਦਾ ਇੱਧਰ ਨੂੰ?
ਹਾਂਜੀ। ਸਾਡਾ ਪਿੰਡ ਵਜੀਦਪੁਰ ਜੀ।
ਬਜੀਦਪੁਰ।
ਹਾਂਜੀ।
ਤੁਹਾਡਾ ਤਾਂ ਬਿਲਕੁਲ ਨੇੜੇ ਪਿੰਡ ਆ।
ਹਾਂਜੀ, ਬਿਲਕੁਲ।
ਕਿੰਨਾ ਕੁ ਡਰ ਲੱਗ ਰਿਹਾ ਇਸ ਚੀਜ਼ ਤੋਂ ਕਿ ਵੀ ਜੇ ਕੋਈ ਕੱਲ ਨੂੰ ਘਟਨਾ ਵਾਪਰ ਗਈ ਜੇ ਐਵੇਂ ਦੀ?
ਡਰ ਤਾਂ ਹੁਣ ਇਸ ਚੀਜ਼ ਦਾ ਹੈਗਾ ਹੀ ਹੈ ਜੀ, ਪਾਣੀ ਸਿੱਧਾ ਪਿੰਡ 'ਚ ਜਾਊਗਾ ਜੀ।
ਕਿੰਨੀ ਕੁ ਪੈਲੀ ਪੁਲੀ ਪ੍ਰਸ਼ਾਸਨ ਨੇ ਅਲਰਟ ਕੀਤਾ ਘਰਾਂ ਦੇ ਵਿੱਚ ਆ ਕੇ ਕਿ ਵੀ ਤੁਸੀਂ ਅਲਰਟ ਰਹੋ ਜੇ ਕੋਈ ਗੱਲ ਹੋਈ ਤਾਂ?
ਲੌਸਮੈਂਟ ਹੋਈ ਤੀ ਜੀ ਕੱਲ੍ਹ ਦੀ ਹੁੰਦੀ।
ਹੋਈ ਹੈ ਨਾ। ਕੋਈ ਮਦਦ ਕਰ ਰਿਹਾ ਪ੍ਰਸ਼ਾਸਨ ਪਿੰਡਾਂ ਦੇ ਵਿੱਚ ਆ ਕੇ ਵੀ ਆਹ ਚੀਜ਼ਾਂ ਨੇ, ਕਿਸੇ ਦਾ ਸਮਾਨ ਆ ਛੱਤਾਂ ਦੇ ਉੱਤੇ ਚੜਾ ਲਓ?
ਪ੍ਰਸ਼ਾਸਨ ਦੀ ਮਦਦ ਤਾਂ ਇੱਥੇ ਹੋ ਜਾਵੇ ਜੀ, ਉਹੀ ਬਹੁਤ ਹੈ।
ਇੱਥੇ ਨਹੀਂ ਪਹੁੰਚਿਆ।
ਹਾਂਜੀ ਹਾਂ, ਅੱਜ ਤਾਂ ਪਹੁੰਚ ਗਏ ਜੀ, ਅੱਜ ਤਾਂ ਪਹੁੰਚੇ ਵਾ ਜੀ।
ਅੱਜ Army ਆਈ ਹੈ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ। ਤਾਂ ਪ੍ਰਸ਼ਾਸਨ ਦੀ ਮਦਦ ਕਹਿੰਦੇ ਇੱਥੇ ਪਹੁੰਚ ਹੋਈ ਬੜੀ ਆ, ਘਰਾਂ ਤੱਕ ਤਾਂ ਅਸੀਂ ਆਪ ਹੀ ਕਰ ਲਵਾਂਗੇ ਜਿਸ ਤਰੀਕੇ ਨਾਲ ਇਹ ਚੀਜ਼ਾਂ ਨੇ। ਤਾਂ ਇੱਧਰ ਬਾਈ ਹੋਰੀ ਨਾਲ ਦੀ ਨਾਲ ਲੰਗਰ ਵੀ ਵਰਤਾ ਰਹੇ ਆ, ਕਿਉਂਕਿ ਜਿਹੜਾ ਵੀ ਕੋਈ ਸੇਵਾ ਕਰਦਾ ਉਸ ਤੋਂ ਬਾਅਦ ਇੱਕ ਅੱਧਾ ਪ੍ਰਸ਼ਾਦਾ ਛਕ ਲੈਂਦਾ, ਨਾਲ ਦੀ ਨਾਲ ਉੱਧਰ ਨੂੰ ਗੱਟੇ ਚੱਕ ਕੇ ਜਿਹੜੇ ਨਾਲ ਦੀ ਨਾਲ ਸਿੱਟਦੇ ਨੇ। ਇਹ ਤਸਵੀਰ ਤੁਹਾਨੂੰ ਮੈਂ ਸਾਂਝੀ ਕੀਤੀ ਆ ਬਿਲਕੁਲ ਨਾਲ ਪੈਂਦੇ ਪਿੰਡ ਵਜੀਦਪੁਰ ਚਮਕੌਰ ਸਾਹਿਬ ਦੇ ਨੇੜੇ, ਤੇ ਇਹ Satluj ਦਰਿਆ ਦਾ ਕੰਢਾ ਹੈ। ਹੁਣ ਅਸੀਂ ਇਹ ਤਸਵੀਰ ਤੁਹਾਡੇ ਨਾਲ ਇਸ ਕਰਕੇ ਸਾਂਝੀ ਕੀਤੀ ਹੈ, ਜਿਵੇਂ ਲੋਕਾਂ ਨੇ ਕਿਹਾ ਕਿ ਵੀ ਅਸੀਂ ਕੰਮ ਕਰ ਰਹੇ ਹਾਂ, Army ਕੰਮ ਕਰ ਰਹੀ ਹੈ, ਜੇ ਇਹਨਾਂ ਨੂੰ ਕੋਈ ਮਦਦ ਦੀ ਲੋੜ ਹੋਈ ਤਾਂ ਅਸੀਂ ਤੁਹਾਨੂੰ ਸੰਪਰਕ ਨੰਬਰ ਦੇਵਾਂਗੇ, ਇੱਥੇ ਉਹਨਾਂ ਮੋਹਤਬਰ ਬੰਦੇ ਨਾਲ ਗੱਲ ਕਰਕੇ ਇੱਥੇ ਪਹੁੰਚ ਸਕਦੇ ਹੋ।